ਆਪਾਂ ਗਾਇਸ ਵੀਡੀਓ ਪਾਈ ਸੀ ਨਾ ਕਿ ਤੂੜੀ ਹੈ ਨਹੀਂ, ਤੂੜੀ ਮੁੱਕੀ ਉਹ ਆ। ਤੇ ਇਹ ਦੇਖ ਲਓ, ਅਮਰੀਕਾ ਤੋਂ ਤੂੜੀ ਆਈ ਆ। ਅਮਰੀਕਾ ਤੋਂ ਕਿੱਦਾਂ ਆਈ ਆ, ਉਹ ਮੈਂ ਤੁਹਾਨੂੰ ਬਾਅਦ ਚ ਦੱਸ। ਇੰਨਾ ਸਮਾਨ, ਇੰਨਾ ਸਮਾਨ
ਹੈਂ? ਹੋਰ ਭਾਈ, ਦਾਦਾ ਲੱਗ ਗਿਆ ਪਹਿਲਾਂ ਜਿਹੜਾ ਸਵੇਰੇ ਕਲਫਾਵਾ ਲੈ ਕੇ ਆ। ਆ ਭਾਈ, ਸਾਢੇ ਨੌ ਸੌ ਰੁਪਏ ਦੀ ਲਾਈਟ ਆਈ ਹੈ। ਤੁਸੀਂ ਕਹਿੰਦੇ ਜਿਹੜੀ ਤੁਹਾਡੀ ਫੋਰ ਕੇ ਆਈ ਸਾਢੇ ਨੌ ਸੌ ਰੁਪਏ ਦੀ।
ਹੈਂ? ਕਿਹੜੀ
ਆ ਫੋਰ ਗੇਟ ਵੀ ਪਸੰਦ ਕੀਤੀ।
ਹਾਂ
ਕਿਹੜੀ
ਚਲਾ ਦਾ। ਅੱਛਾ ਹਾਂ, ਕੰਧ ਤੇ ਲਾਈਏ ਪਤਾ ਲੱਗਣਾ ਹੈ।
ਹਾਂ ਤੇ ਬਾਅਦ ਚ ਲਾ ਲੈਣੇ।
ਚਲੋ ਮੈਂ ਦੇਖੀ ਤਿਆਰ ਕਰਦੀ ਲੱਕੜ ਨਾਲ, ਮੈਂ ਕਹਿੰਦਾ ਉਹ ਕਰਾ ਰਹੇ ਮਲੇਮੀਅਨ ਦਾ, ਕੀ ਕਹਿੰਦੇ ਮਲੇਮੀ, ਕੀ ਕਹਿੰਦੇ ਉਹਨੂੰ, ਐਲੂਮੀਨੀਅਮ, ਉਹਦਾ ਤਿਆਰ ਕਰਦੇ। ਮੈਂ ਤੈਨੂੰ ਦਿਖਾਲਦਾ।
ਐਲੂਮੀਨੀਅਮ ਦੀ ਭਾਜੀ ਵਧੀਆ ਤਿਆਰ ਹੁੰਦੀ ਆ।
ਹਾਂ, ਮੈਂ ਤੈਨੂੰ ਦਿਖਾਲਦਾ ਵੀਡੀਓ, ਬਹੁਤ ਘੈਂਟ ਤਿਆਰ ਕੀਤੀ ਉਹਨਾਂ ਨੇ।
ਉਹ ਜਾਣੇ ਵੀ ਨਹੀਂ ਕਿਤੇ।
ਹਾਂ, ਮੈਂ ਕਿਹਾ ਲੱਕੜ ਤਾਂ ਫੇਰ ਵੀ ਖਰਾਬ ਹੋ ਜਾਂਦੀ ਹੈ ਨਾ, ਲੱਕੜ ਨਾਲ ਰਹਿਣ ਦਾਂਗੇ। ਜਿਹੜੀਆਂ ਜਿਹੜੀਆਂ ਕਮਰੇ 'ਚ ਨੌ ਵਾਟ ਦੀਆਂ।
ਹਾਂ, ਉਹ ਸਾ ਉਹ ਦੂਜੀਆਂ ਸਸਤੀਆਂ ਇਹਨਾਂ ਤੋਂ ਚਾਲੀ ਰੁਪਏ ਮਹਿੰਗੀ ਉਹ ਤੋਂ।
ਓਕੇ।
ਉਹ ਪੰਜ ਵਾਟ, ਨੌ ਵਾਟ।
ਆਹ ਕੀ ਲਿਆਂਦਾ? ਆਹ ਰੂਟਰ ਜਿਹਾ ਕਾਹਦਾ?
ਬਾਰਾਂ ਵਾ ਇਹ ਡੋਰ ਵਾਟਰ ਬੈਲ ਆ।
ਵਾਟਰ ਵੈਲ ਕਿੱਦਾਂ ਮਤਲਬ?
ਟੈਂਕੀ ਦੀ।
ਟੈਂਕੀ ਭਰ ਗਈ ਜਦੋਂ?
ਹਾਂ, ਇਹ ਡੋਰ ਬੈਲ ਆ।
ਆਹ ਦੋ ਰੁਪਏ ਦਾ। ਅੱਛਾ, ਪੂਰਾ ਲੈਣ ਦਾ ਸਮਾਨ।
ਆਹ ਤੁਹਾਡੀਆਂ ਸ਼ੀਟਾਂ ਪੀ ਡੀ ਐਲ ਦੀਆਂ ਲਾਤੀਆਂ ਜਿਹੜੀਆਂ ਕਹਿੰਦੇ।
ਆਹ ਲੱਗਣੀ ਸ਼ੀਟਾਂ। ਸਵਿੱਚ ਕਿੱਥੇ ਜਿਹੜੇ ਮੈਂ ਤੈਨੂੰ ਕਿਹਾ ਸੀ ਅੰਦਰ ਹੁਣ? ਆਹ
ਇਹ ਡੱਬਾ ਖੋਲ।
ਖੋਲੀ ਯਾਰ ਮਾੜੇ। ਬੱਲੇ, ਮੁੰਡਾ ਵਿਚਾਰਾ ਸਵੇਰੇ।
ਪਾਪਾ ਲਾ ਕੰਮ।
ਆਹ ਸਵਿੱਚ ਬਾਬੇ ਜਿਹੜੇ ਅੰਦਰ ਹੀ ਹੁੰਦੇ ਵਿੱਚ, ਆਹ ਬਾਹਰ ਸ਼ੋਅ ਨਹੀਂ ਹੁੰਦਾ ਨਾ। ਬੜੀ ਮਹਿੰਗਾਈ ਹੋ ਗਈ ਬਾਬੇ। ਇੰਨਾ ਕੁ ਸਮਾਨ ਸਾਲਾ ਵਿੱਚੇ ਲਾਈਟਾਂ ਲੂਟਾਂ ਵਿੱਚੇ ਤਾਰਾਂ, ਲੱਖ ਦੇ ਰੁਪਏ ਦੀ ਇਕੱਲੀ ਤਾਰ ਆ ਇਕੱਲੀ। ਤੇ ਆਵੇ ਹਿਸਾਬ ਲਾ ਲਾ, ਬਿਜਲੀ ਦਾ ਵੀ ਕਰਾਉਣਾ ਹੋਵੇ ਸਾਲਾ ਨਾਲ ਦੋ ਲੱਖ ਰੁਪਈਆ ਚਾਹੀਦਾ ਘੱਟੋ ਘੱਟ, ਪੂਰਾ ਐਨ ਓਕੇ ਰਿਪੋਰਟ। ਦਾੜੀ ਕਟਾਉਣ ਵਾਲੀ ਹੋ ਗਈ ਥੋੜ੍ਹੀ ਜਿਹੀ। ਮੁੱਛਾਂ ਮੈਂ ਪਹਿਲੀ ਵਾਰ ਰੱਖੀਆਂ ਜ਼ਿੰਦਗੀ 'ਚ, ਦੇਖੋ ਕੀ ਬਣਦੀਆਂ ਗਾਂਹ ਜਾ ਕੇ, ਕਟਾਉਂਦੇ ਆ ਕਿ ਰੱਖਦੇ ਆ, ਮੂਡ ਤੇ ਹੀ ਆ ਬਾਬਿਆਂ ਦਾ। ਤਾਰ ਸਾਲੀ ਆ ਦੇਖੋ ਕਿੰਨੀਆਂ ਤਾਰਾਂ ਆ, ਦੇਖਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ ਤੀਹ ਇਕੱਤੀ ਬੱਤੀ ਤੇਤੀ ਚੌਂਤੀ ਪੈਂਤੀ ਛੱਤੀ ਸੈਂਤੀ ਅਠੱਤੀ ਉਨਤਾਲੀ ਚਾਲੀ ਇਕਤਾਲੀ, ਇਕਤਾਲੀ ਤਿੰਨ ਆ ਆ। ਤੇ ਬਾਕੀ ਦੇਖ ਲਓ ਭੈਣ ਚੋ ਇਕਤਾਲੀ ਤਾਂ ਤਾਰਾਂ ਹੀ ਆ ਬਾਬਿਓ, ਇਕਤਾਲੀ ਤਾਰਾਂ, ਤਾਂ ਹੀ ਇੰਨਾ ਮਹਿੰਗਾ ਕੰਮ। ਤਾਰ ਵੀ ਆਪਾਂ ਵਧੀਆ ਲਵਾਈ ਆ, ਜਿਹੜੀ ਜਿਹੜਾ ਹਰੇਕ ਲੋਡ ਅਲੱਗ, ਤੈਨੂੰ ਪੜਾਕੇ ਮਾਰ ਜਾਂਦੇ ਆ ਨਾ, ਲੋਡ ਪੈ ਜਾਂਦਾ। ਆਪਾਂ ਹਰੇਕ ਕਮਰੇ ਦਾ ਬਾਥਰੂਮ ਦਾ ਅਲੱਗ ਲੋਡ ਰੱਖਿਆ ਆ, ਏਸੀਆਂ ਦੇ ਅਲੱਗ ਆ, ਚਾਰ ਪੰਜ ਏਸੀ ਆ, ਏਸੀਆਂ ਦਾ ਅਲੱਗ ਲੋਡ ਆ, ਤੇ ਲੌਬੀ ਦਾ ਅਲੱਗ ਆ, ਕਿਚਨ ਦਾ ਅਲੱਗ, ਵਾਸ਼ਰੂਮ ਦਾ ਅਲੱਗ ਆ, ਤੇ ਗੀਜ਼ਰ ਦਾ ਅਲੱਗ ਆ। ਤੇ ਫਿਰ ਸਾਲਾ ਉਹ ਲੋਡ ਨਹੀਂ ਪੈਂਦਾ। ਇੱਥੇ ਮੈਂ ਕਈਆਂ ਦੇਖਿਆ ਕੋਠੀਆਂ ਤਾਰਾਂ ਲੂਹ ਹੋ ਜਾਂਦੀਆਂ ਮੁੜ ਕੇ ਜਦੋਂ ਲੋਡ ਜ਼ਿਆਦਾ ਪੈ ਜਾਂਦਾ ਹਨਾ। ਨਾਲੇ ਤਾਰ ਵੀ ਢਾਈ ਦੀ ਪਾਈ ਆ ਵਿੱਚ, ਡੇਢ ਦੀ, ਢਾਈ ਦੀ, ਯਾਨੀ ਕਿ ਕਰੰਟ ਵਾਲਾ ਸਿਸਟਮ ਵੀ ਕੱਲ੍ਹ ਨੂੰ ਕੋਈ ਨਿਆਣੇ ਆਉਂਦੇ ਆ, ਭਾਵੇਂ ਪਲੱਗ ਦੇ ਵਿੱਚ ਉਂਗਲ ਪਾ ਦਾਂ, ਉਹਦੇ ਨਾਲ ਸਾਲਾ ਉਹ ਕਰੰਟ ਨਹੀਂ ਲੱਗੂਗਾ, ਮਤਲਬ ਯਾਨੀ ਕਿ ਵਧੀਆ ਫੈਸਿਲਿਟੀਆਂ। ਤੇ ਗੀਜ਼ਰ ਗੂਜਰ ਦਾ ਜਿਹੜਾ ਕਰੰਟ ਕਹਿ ਦਿੰਦੇ ਲੱਗ ਜਾ ਲੱਗ ਜਾਂਦਾ ਹੈ ਕਿ ਆਪਾਂ ਵੀਡੀਓ ਦੇਖਦੇ ਹਾਂ ਕਿੱਦਾਂ ਫਟ ਜਾਂਦਾ ਕਰੰਟ, ਟੂਟੀਆਂ 'ਚ ਵੀ ਕਰੰਟ ਆਉਂਦਾ, ਉਹ ਵੀ ਸਿਸਟਮ ਨਾਲ ਲਾ ਦੇਣਾ ਉਹਨਾਂ ਨੇ। ਕਰੰਟ ਆਊਗਾ ਵੀ ਕਰੰਟ ਲੱਗੂਗਾ ਨਹੀਂ, ਮਤਲਬ ਸੁੱਚ ਆਪੇ ਡਿੱਗ ਪਊਗਾ ਜੇ ਨਿਆਣਾ ਕੋਈ ਪਲੱਗ 'ਚ ਵੀ ਉਂਗਲ ਪਾ ਦੇਵੇ, ਉਹ ਵੀ ਸਿਸਟਮ ਲੱਗਦਾ ਜਾਣੀ ਕਿ ਵਧੀਆ। ਇੱਕ ਇਹਨਾਂ ਦੀ ਵਾਰੰਟੀ ਆ ਸਾਰੀਆਂ ਦੀ ਹੈ ਜੱਸੀ? ਇਹ ਜੱਸੀ ਆ ਬਿਜਲੀ ਦਾ ਮੁੰਡਾ, ਜਦੋਂ ਕੰਮ ਕਰਾਉਣਾ ਹੋਇਆ ਨਾ ਮੈਨੂੰ ਦੱਸ ਦਿਓ, ਬਹੁਤ ਘੈਂਟ ਕੰਮ ਕਰਦਾ। ਤੁਹਾਨੂੰ ਮੈਂ ਜਦੋਂ ਇਹਦਾ ਸਾਰਾ ਕੰਮ ਹੋ ਗਿਆ ਦਿਖਾ ਕੇ ਨਾ, ਉਦੋਂ ਮੈਂ ਤੁਹਾਨੂੰ ਨੰਬਰ ਦਊਂਗਾ ਵੀ ਤੁਸੀਂ ਕਰਾ ਲਿਓ। ਨਹੀਂ ਤਾਂ ਹੋਰ ਤੁਹਾਨੂੰ ਪਤਾ ਸਾਲੇ ਇੱਥੇ ਬਿਜਲੀ ਵਾਲੇ ਖੱਜਲ ਬਹੁਤ ਕਰਦੇ ਆ, ਚੀਜ਼ ਹੋਰ ਲਿਆਉਣੀ ਤੇ ਕਰਨੀ ਹੋਰ ਆ। ਇਹ ਆਪਣੇ ਘਰ ਦਾ ਬੰਦਾ ਵਾ, ਰਾਤ ਦਿਨ ਜਦੋਂ ਮਰਜ਼ੀ ਸੱਦ ਲਈਏ ਇਹਨੂੰ। ਮੈਂ ਕਿਹਾ ਅਸੀਂ ਨਹੀਂ ਕਹੋ ਵੀ ਲਿਆਉਣਾ ਤਾਂ ਆਪ ਹੀ ਲਿਆਉਣਾ ਜਾ ਕੇ ਨਾ। ਇਹਨੂੰ ਚੈੱਕ ਦੇ ਦਿੱਤਾ, ਆਪ ਹੀ ਜਾ ਕੇ ਸਮਾਨ, ਇਹਨੂੰ ਪਤਾ ਕਿ ਆਪਣੇ ਘਰ ਦੇ ਕੰਮ ਆ, ਇਹਨੇ ਆਪ ਹੀ ਜਾ ਕੇ ਲੈ ਜਾਂਦਾ ਸਾਰਾ ਕੁਛ। ਤੇ ਲਾਈਟਾਂ ਲੂਟਾਂ ਇਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਤੁਹਾਨੂੰ ਪਤਾ ਗਾਂਹ ਮੈਂ ਸਟ੍ਰੀਮਿੰਗ ਲਾਈਵ ਸਟ੍ਰੀਮਿੰਗ ਕਰਿਆ ਕਰਨੀ ਆ, ਪੂਰਾ ਰੂਮ ਤਿਆਰ ਕਰਨਾ ਆ, ਤੇ ਵੀਡੀਓ ਯਾਨੀ ਕਿ ਜੋ ਆ ਸਾਰੇ ਸਾਰੀਆਂ ਆਪਾਂ ਚਲਾਇਆ ਕਰਨੀਆਂ ਆਪਾਂ, ਤੇ ਉਸ ਹਿਸਾਬ ਨਾਲ ਰੂਮ ਤਿਆਰ ਕਰਨਾ ਆਪਾਂ। ਤੁਹਾਨੂੰ ਪਤਾ ਫਿਰ ਮੁੜ ਕੇ ਆਪਣਾ ਪਲੇ ਬਟਨ ਵੀ ਆ ਜਾਣਾ, ਮਗਰ ਆਪਾਂ ਉਹ ਵੀ ਲਾਉਣਾ ਆ, ਸਮਝ ਰਹੇ? ਆਹ ਸਿਸਟਮ ਆ। ਤੇ ਚਲੋ ਕਰਦੇ ਵਲੋਗ ਕੰਟੀਨਿਊ, ਚਾਹ ਚੂਹ ਪੀ ਲਈਏ ਮਾੜਾ ਜਿਹਾ ਹੱਡ ਗਰਮ ਕਰਕੇ ਨਾ, ਫਿਰ ਆਪਾਂ ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਇੱਕ ਗੱਲ ਹੋਰ ਦੱਸਣੀ, ਮੈਨੂੰ ਕੋਈ WhatsApp 'ਤੇ ਕਨੈਕਟ ਕਰਦੇ, WhatsApp ਮੇਰਾ ਬੰਦ ਆ ਬਾਬੇ, ਉਹ ਡਿਲੀਟ ਆ। ਤੁਸੀਂ ਮੈਨੂੰ ਕਨੈਕਟ ਕਰਨਾ Facebook 'ਤੇ, Manvir ਵਲੌਗ ਮੇਰੀ Facebook ਆ, ਉੱਤੇ ਮੈਨੂੰ ਮੈਸੇਜ ਜਾਂ ਕੁਛ ਵੀ ਕਰਨਾ ਉਹ ਕਰ ਲਓ, ਜਾਂ ਮੇਲ ਆ Manie Lambad five at the rate Gmail dot com, ਠੀਕ ਹੈ। WhatsApp ਮੈਂ ਆਪ ਹੀ ਥੋੜ੍ਹਾ ਜਿਹਾ ਬੰਦ ਕੀਤਾ ਆ, ਕਿਉਂਕਿ ਮੈਂ ਫੇਸ ਟਾਈਮ ਹੀ ਯੂਜ਼ ਕਰਦਾ ਯਾਰ, WhatsApp ਘੱਟ ਹੀ ਕਰਦਾ। ਚਲੋ ਗਾਇਸ ਕਰਦੇ ਹਾਂ ਚਾਹ ਚੂਹ ਪੀ ਕੇ ਗਰਮ ਜਿਹੇ ਹੋ ਕੇ। ਲਓ ਬਾਬੇ ਧੁੰਦ ਦੇਖੋ ਕਿੱਦਾਂ ਪੈਣ ਲੱਗ ਪਈ ਹੁਣੇ। ਤੇ ਤੂੜੀ ਆਪਣੀ ਕਿਸੇ ਨੇ ਭੇਜੀ ਆ ਸਪੈਸ਼ਲ, ਮੇਰੀ ਵੀਡੀਓ ਦੇਖੀ ਕਿਸੇ ਨੇ, ਉਹ ਕਹਿੰਦੇ ਸਾਡੇ ਅੱਧੀ ਅੱਧੀ ਵਰਤ ਲੈਂਦੇ ਆ, ਲੈ ਲੈ। ਤੇ ਉਹ ਕਹਿੰਦੇ ਵਰਤ ਲੈਂਦੇ ਆਪਾਂ ਤੂੜੀ ਅੱਧੀ ਅੱਧੀ ਹੈ ਨਾ, ਸਾਡੇ ਵੀ ਕਹਿੰਦੇ ਥੋੜ੍ਹੀ ਆ। ਬਾਕੀ ਮੈਂ ਹੋਰ ਕਿਤੇ ਪੁੱਛਿਆ, ਉੱਥੋਂ ਪੈਸਿਆਂ ਦੀ ਲੈ ਆਵਾਂਗੇ, ਇਹਨਾਂ ਨੇ ਉੱਦਾਂ ਭੇਜਤੀ ਆਪਾਂ ਨੂੰ ਅੱਬੇ ਫ੍ਰੀ 'ਚ ਗਿਫਟ। ਤੇ ਇਹਨਾਂ ਦਾ ਧੰਨਵਾਦ ਬਹੁਤ ਬਹੁਤ। ਵੀਡੀਓ ਦਾ YouTube ਦਾ ਫਾਇਦਾ ਹੁੰਦਾ ਨਾ, ਕੋਈ ਚੀਜ਼ ਚਾਹੀਦੀ ਹੈ ਵੀਡੀਓ ਪਾ ਦਵਾ, ਆਪੇ ਮਿਲ ਜਾਂਦੀ, ਘਰੇ ਆ ਜਾਂਦੀ। ਚੱਲ ਮੈਂ ਕਿਹਾ ਜਿਹੜਾ ਆਏ ਇਹਨਾਂ ਨੂੰ ਪੈਸੇ ਦੇ ਦਾਂਗੇ ਹੈ ਨਾ, ਜਿੱਦਾਂ ਗੁੱਡ ਨਹੀਂ ਲੱਗਦਾ ਹੈਗਾ, ਅਗਲੇ ਨੇ ਕਿਹੜਾ ਫ੍ਰੀ ਭਰੀ ਹੋਣੀ ਹੈ ਨਾ।
ਆ ਜਾ ਭਰਾਵਾ, ਠੰਡ ਤੇਰੇ ਕਰਕੇ ਠੰਡ ਨਿਕਲਿਆ ਨਹੀਂ, ਮੈਂ ਬਾਹਰ ਨਹੀਂ ਨਿਕਲਣਾ। ਬਾਬਾ ਬਥੇਰੀ ਉੱਦਾਂ ਤਾਂ ਭੇਜਤੀ ਉਹਨਾਂ ਨੇ। ਉਹ ਅੰਦਰ ਕਮਰੇ 'ਚ ਵੜਨੀ, ਠੀਕ ਆ। ਤੇ ਅੱਜ ਸਪੈਸ਼ਲ ਮੈਂ ਚੌਲ ਬਣਾਏ ਆ ਮੰਮੀ ਨੇ ਮੇਰੇ ਲਈ ਤੜਕੇ ਵਾਲੇ ਐ ਮਟਰ ਮੁਟਰ ਪਾ ਕੇ ਘੈਂਟ ਜਿਹੇ ਐਨ, ਤੇ ਉਹ ਖਾਈਏ। ਆ ਗਏ ਕਰ ਥੋੜੇ ਆ ਗਏ। ਆਹ ਦੇਖੋ ਆਹ ਕਹਿਣ ਹੋ ਗਏ ਕਿ ਨਹੀਂ? ਬਹਿ ਜਾ ਬਹਿ ਜਾ, ਹਜੇ ਜਦੋਂ ਅੰਦਰੋਂ ਬਣਨਾ ਨਾ। ਬੱਬੇ ਨਾਲ ਦੇ ਲੈ ਤੂੜੀ ਦੇ, ਤੂੜੀ ਭੇਜਣੀ ਭੇਜਣੀ ਸੀ, ਨਾਲ ਹਰਾ ਵੀ ਆਇਆ ਕੁਤਰ ਕੇ ਦੋ ਬੋਰੇ। ਓ ਮਾਈ ਗॉड, ਬਹਿ ਜਾ ਬਹਿ ਜਾ ਕਰਾਤੀ ਤੁਸੀਂ ਤੇ। ਬਾਲਿਆ ਬਾਬੇ, ਚੁੱਲ੍ਹਾ ਬਾਲਿਆ ਮੈਂ, ਠੰਡ ਬਹੁਤ ਸੀ ਅੱਜ। ਕਿਹਾ ਸਰਪੰਚ ਨੂੰ ਮੈਂ ਕਿਹਾ ਯਾਰ ਕਰਾਓ ਸਾਲ ਜਾਂ ਸੁਖਮਨੀ ਸਾਹਿਬ ਦਾ ਪਾਠ ਕਰਾ। ਉੱਦਣ ਨਹੀਂ ਜਦੋਂ ਮਾਮੀ ਜੀ ਦੀ ਡੈਥ ਹੋਈ, ਮੈਂ ਤੁਹਾਨੂੰ ਦੱਸਿਆ ਸੀਗਾ ਨਾ, ਅੱਜ ਉਹਨਾਂ ਦੇ ਹਸਬੈਂਡ ਦੀ ਹੋ ਗਈ ਦਿਲ ਚੌਵੀਵੇਂ ਪੱਚੀਵੇਂ ਦਿਨ। ਬਹੁਤ ਮਾੜਾ ਹੋਇਆ ਯਾਰ। ਹੁਣੇ ਆਇਆ ਹੀ ਆਇਆ ਮੈਂ, ਨਹਾ ਕੇ ਹਟਿਆ, ਸੰਸਕਾਰ ਕਰਕੇ ਆਇਆ। ਤੇ ਪਿੰਡ ਸਾਡੇ ਇੰਨੀ ਮੌਤਾਂ ਹੋ ਗਈਆਂ ਪੁੱਛੋ ਨਾ ਤੁਸੀਂ, ਬਹੁਤ ਜ਼ਿਆਦਾ। ਇੱਕ ਦੋ ਨੌ ਦਸ ਮੌਤਾਂ ਹੋ ਗਈਆਂ ਸਾਡੇ ਨਾ ਪਿੰਡ 'ਚ। ਅੱਗੇ ਕਰਾਉਂਦੇ ਹੁੰਦੇ ਸੀ ਜਾਂ ਪਾਠ ਸੁੱਖ ਸ਼ਾਂਤੀ ਸਾਰੇ ਪਿੰਡ ਦੀ ਅਤੇ ਜਾਂ ਸਾਲ ਜਿਹਨੂੰ ਕਹਿ ਦਿੰਦੇ ਹੈ ਨਾ, ਉਹ ਕਰਾਉਂਦੇ ਹੁੰਦੇ ਆ। ਤਾਂ ਹੁਣ ਮੈਂ ਸਰਪੰਚ ਨੂੰ ਲਾਇਆ ਫੋਨ, ਮੈਂ ਕਿਹਾ ਤੁਸੀਂ ਕਰਾਓ ਯਾਰ ਇੱਕ ਵਾਰੀ ਹੈ ਨਾ, ਸਾਰੇ ਸ਼ੌਂਕ ਸੁੱਖ ਸ਼ਾਂਤੀ ਲਈ ਜਾਂ ਸਾਰਿਆਂ ਦੇ ਘਰਾਂ ਨੂੰ ਲਾ ਦਿਓ ਨਾ ਪੈਸੇ, ਕਿ ਜਿੰਨਾ ਵੀ ਆਉਂਦਾ ਖਰਚਾ ਕਰਕੇ ਅਤੇ ਇੱਕ ਵਾਰੀ ਜ਼ਰੂਰ ਕਰਾਓ। ਕਹਿੰਦਾ ਤਾਂ ਹੈ ਹੁਣ, ਕਹਿੰਦਾ ਕਰਾਉਂਦੇ ਆ। ਅਤੇ ਆਹ ਗੱਲ ਹੋਈ ਆ। ਤੁਸੀਂ ਦੇਖਿਆ ਹੋਣਾ ਬਲੌਗ ਦੇ ਵਿੱਚ ਮੇਰੇ ਆਉਂਦਾ ਹੁੰਦਾ ਮੁੰਡਾ ਜੋਬਨ, ਉਹਦੇ ਡੈਡੀ ਦੀ ਡੈਥ ਹੋ ਗਈ, ਭਵਨ ਕੇ ਚਾਚੇ ਦੇ। ਅਤੇ ਬਹੁਤ ਮਾੜਾ ਹੋਇਆ ਸਾਡੇ ਥੋੜ੍ਹੇ ਟਾਈਮ 'ਚ ਬਹੁਤ ਡੈਥਾਂ ਹੋ ਗਈਆਂ। ਪਹਿਲਾਂ ਮੇਰੇ ਮਾਮੇ ਦੀ, ਉਹ ਤੋਂ ਪਹਿਲਾਂ ਗੁਰਦੁਆਰੇ ਬਾਬੇ ਦੀ, ਇੱਕ ਉੱਧਰ ਇੱਕ ਆਂਟੀ ਸੀਗੀ ਸਾਡੇ ਵੱਲ ਇੱਧਰ ਡਿੱਗ ਪਈ ਸੀ ਉਹਦੀ, ਇੱਕ ਮੁੰਡਾ ਇੱਥੇ ਦਵਾਈ ਖਾ ਲਈ, ਛੋਟਾ ਜਿਹਾ ਸੀ ਮੁੰਡਾ ਹਜੇ, ਨਿਆਣੀ ਮੱਤ ਸੀਗੀ। ਯਾਨੀ ਕਿੰਨੀਆਂ ਮੌਤਾਂ ਹੋ ਗਈਆਂ ਪਿੰਡ 'ਚ, ਬਹੁਤ ਜ਼ਿਆਦਾ। ਐਤਕੀ ਮਹਾਰਾਜ ਜਿਹੜਾ ਅਗਲਾ ਗਾ ਛੱਬੀ ਚੜ੍ਹਨਾ ਹੁਣ, ਜਿਹੜਾ ਦੋ ਹਜ਼ਾਰ ਛੱਬੀ ਆਉਣਾ ਆ, ਇਹ ਪਰਮਾਤਮਾ ਸਾਰਿਆਂ ਦੇ ਸੁੱਖ ਸ਼ਾਂਤੀਆਂ ਚੰਗਾ ਹੋਵੇ। ਅਤੇ ਜਿਹੜਾ ਪੱਚੀ ਲੰਘ ਕੇ ਗਿਆ, ਇਹ ਬਹੁਤ ਮਾੜਾ ਸਾਲ ਨਿਕਲਿਆ, ਸਪੈਸ਼ਲੀ ਸਾਡੇ ਪਿੰਡ ਲਈ ਬਹੁਤ ਮੌਤਾਂ ਹੋਈਆਂ। ਅਤੇ ਆਹ ਛੱਬੀ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਅਰਦਾਸ ਕਰਿਆ ਕਰੋ, ਪਰਮਾਤਮਾ ਸੁੱਖ ਸ਼ਾਂਤੀ ਬਖਸ਼ੇ। ਅਤੇ ਉੱਧਰ ਆਂਟੀ ਜਿਹੜੀ ਸਾਡੇ ਆਉਂਦੀ ਹੁੰਦੀ ਸੀ, ਗੋਹਾ ਨਹੀਂ ਪਾਉਂਦੀ ਹੁੰਦੀ ਸੀ, ਮੇਰੇ ਯਾਰ ਦੋਸਤ ਦੀ ਮੰਮੀ, ਉਹ ਵੀ ਬੜੀ ਬਿਮਾਰ ਹੋਈ ਸੀ। ਉਹਨਾਂ ਨੂੰ ਵੀ ਸਵੇਰੇ ਮੈਂ ਹੋਸਪਿਟਲ ਛੱਡ ਕੇ ਆਇਆ। ਹੁਣ ਉਹਨਾਂ ਦਾ ਫੋਨ ਆਇਆ ਕਿ ਡਾਕਟਰ ਨੇ ਜਵਾਬ ਦੇ ਦਿੱਤਾ ਹੈ। ਹੁਣ ਮੈਨੂੰ ਉਹ ਵੀ ਦਿਮਾਗ 'ਤੇ ਟੈਨਸ਼ਨ ਪੈ ਗਈ। ਉਹਦੇ ਵਿਚਾਰੇ ਦੇ ਫੇਫੜਿਆਂ ਫੂਫੜਿਆਂ ਢਿੱਡ 'ਚ ਪਾਣੀ ਭਰ ਗਿਆ ਹੈ, ਯਾਨੀ ਕਿ ਉਹ ਕਹਿੰਦੇ ਸੇਵਾ ਕਰ ਲਓ। ਬਾਕੀ ਤੁਹਾਨੂੰ ਪਤਾ ਡਾਕਟਰ ਜਵਾਬ ਵੀ ਦੇ ਦੇ, ਪਰਮਾਤਮਾ ਦੀ ਜਦ ਨਿਗਾਹ ਸਵੱਲੀ ਆ ਤਾਂ ਬੰਦਾ ਠੀਕ ਵੀ ਹੋ ਜਾਂਦਾ ਨਾ। ਇੱਦਾਂ ਹੀ ਮੇਰੇ ਡੈਡੀ ਨਾਲ ਹੋਇਆ ਸੀ। ਡੀ ਐਮ ਸੀ ਵਾਲਿਆਂ ਨੇ ਕਹਿ ਦਿੱਤਾ ਸੀ ਦਸ ਜਾਂ ਪੰਦਰਾਂ ਦਿਨਾਂ ਤੋਂ ਵੀ ਲੈ ਜਾਓ ਨਾ, ਸੇਵਾ ਕਰ ਲਓ।
ਪਰ ਫਿਰ ਵੀ ਦੇਖ ਲਓ ਢਾਈ ਸਾਲ ਲੰਘ ਗਏ ਸੀਗੇ ਇੱਦਾਂ ਹੀ। ਉਹ ਦਵਾਈ ਇੰਨੇ ਲੱਖ, ਸੱਤਰ ਅੱਸੀ ਲੱਖ ਰੁਪਈਆ ਲਾ ਕੇ ਅਤੇ ਮੁੜ ਕੇ ਦਵਾਈ ਆਰਾਮ ਪਤਾ ਕਿੰਨੀ ਦਵਾਈ ਨਾਲ, ਚਾਰ ਪੰਜ ਸੌ ਦੀ ਦਵਾਈ ਨਾਲ। ਤੇ ਕੋਈ ਹੋਮੋਪੈਥਿਕ ਡਾਕਟਰ ਸੀਗਾ ਬੰਗਾਲ ਦਾ, ਅਤੇ ਉਹਨੇ ਦਿੱਤੀ ਦਵਾਈ। ਉਹ ਫਾਈਲਾਂ ਫੁੱਲਾਂ ਦੇਖ ਕੇ ਕਹਿੰਦਾ ਮੈਂ ਸੈੱਟ ਕਰ ਦੂੰ, ਪਰ ਧਿਆਨ ਰੱਖਣਾ ਪੈਣਾ ਹੈ ਨਾ, ਪਰਹੇਜ਼ ਨਹੀਂ ਰੱਖਿਆ ਮੇਰੇ ਡੈਡੀ ਨੇ, ਚੱਕਰ ਆਹ ਪੈ ਗਿਆ। ਜੇ ਕਿਤੇ ਪਰਹੇਜ਼ ਰੱਖਦਾ ਨਾ ਹੋਰ, ਉਹ ਕਹਿੰਦਾ ਬਹਿ ਕੇ ਕੱਢ ਸਕਦਾ। ਉਹਨੇ ਕਿਹਾ ਸੀ ਡਰਾਈਵ ਨਹੀਂ ਕਰਨੀ, ਯਾਨੀ ਖਾਣੇ ਵਾਲੀ ਪੈਪ 'ਚ ਪਾਇਆ ਸੀ ਨਾ ਪੈਪ, ਉਹ 'ਚ ਕੈਂਸਰ ਸੀਗਾ। ਅਤੇ ਬਾਪੂ ਮੇਰਾ ਹਟਿਆ ਹੀ ਨਹੀਂ। ਉਹਨੂੰ ਇਹ ਹੋ ਗਿਆ ਕਿ ਮੈਂ ਮੇਲਾ ਗੇਲਾ ਕਰ ਲਵਾਂ ਜਿੰਨੀ ਮੇਰੀ ਹੈਗੀ ਆ ਨਾ। ਸੋ ਇਹ ਪਰਮਾਤਮਾ ਦੇ ਹੱਥ ਹੈ, ਜਿੰਨੇ ਸਾਹ ਪਰਮਾਤਮਾ ਨੇ ਦੇਣੇ ਆ। ਅਤੇ ਇੱਕ ਹੋਰ ਸਾਡੇ ਐਕਸੀਡੈਂਟ ਵੀ ਹੋਇਆ ਨਾ ਕੁੜੀ ਦਾ ਵਿਚਾਰੀ ਦਾ, ਵਹੁਟੀ ਸੀ ਕਹਿੰਦੇ, ਦੋ ਐਕਸੀਡੈਂਟ ਹੋਏ।
ਦੋ ਦੋਨੇ ਦੋਨਾਂ ਦਾ ਹੋਇਆ ਕਈਆਂ ਦਾ।
ਹਾਂ, ਉਹ ਕੋਮਾ ਦੇ ਵਿੱਚ, ਉਹ ਸ਼ਾਮ ਵਾਲੇ ਰਾਹ ਦੇ ਉੱਤੇ। ਬੜਾ ਯਾਰ ਸਾਡੇ ਪਿੰਡ ਤੋਂ ਸਾਲਾ ਜਿੱਦਾਂ ਕਿਸੇ ਦੀ ਨਜ਼ਰ ਨਹੀਂ ਲੱਗ ਜਾਂਦੀ ਹੈ ਨਾ, ਤੁਹਾਨੂੰ ਪਤਾ ਨਜ਼ਰ ਬਹੁਤ ਮਾੜੀ ਹੁੰਦੀ ਹੈ। ਉਹਦਾ ਪਤਾ ਨਹੀਂ ਕੀ ਚੱਕਰ ਹੈ। ਸੁੱਖ ਸ਼ਾਂਤੀ ਲਈ ਪਾਠ ਕਰਾਈਏ ਜਾਂ ਸਾਲ ਕਰਾਈਏ, ਕਰਾਉਣਾ ਚਾਹੀਦਾ ਹੈ ਇਹ। ਹੋਰ ਵੀ ਪਿੰਡ ਦਾ ਕੋਈ ਮੇਰੀ ਵੀਡੀਓ ਦੇਖਦਾ, ਸਰਪੰਚ ਨੂੰ ਕਿਹੋ ਤੂੰ ਕਹਿ ਕਰਾਵੇ ਹੈ ਨਾ। ਮੈਂ ਤਾਂ ਸਪੈਸ਼ਲੀ ਕਰਤਾ ਹੈ ਫੋਨ, ਮੈਂ ਕਿਹਾ ਜਿੰਨੇ ਪੈਸੇ ਲੱਗਦੇ ਕੋਈ ਗੱਲ ਨਹੀਂ, ਤੁਸੀਂ ਕਰਾਓ ਹੈ ਨਾ, ਸਾਰਿਆਂ ਸੁੱਖ ਸ਼ਾਂਤੀ ਲਈ। ਪਰਮਾਤਮਾ ਨਵਾਂ ਸਾਲ ਸਾਰਿਆਂ ਲਈ ਵਧੀਆ ਕਰੇ। ਅਤੇ ਹੁਣ ਮੈਂ ਜਾਣਾ ਆਂਟੀ ਨੂੰ ਲੈਣ, ਬਸ ਨਹਾ ਕੇ ਹਟਿਆ ਸੀ, ਅਤੇ ਉਹਨੂੰ ਲੈ ਆਈਏ, ਫਿਰ ਦੇ ਦੱਸਦਾ ਮੈਂ ਤੁਹਾਨੂੰ ਕੀ ਹਿਸਾਬ ਕੀ ਕਿਹਾ ਡਾਕਟਰ ਨੇ ਹੈ ਨਾ। ਉਹ ਵੀ ਬੜੀ ਯਾਰ ਨਾਈਸ ਹੈ ਲੇਡੀ ਸੀ ਯਾਰ, ਚੁਗਲੀ ਹੈ, ਤੁਸੀਂ ਦੇਖਿਆ ਹੀ ਬਲੌਗ 'ਚ ਕਿੱਦਾਂ ਹੱਸਦੀ ਹੁੰਦੀ ਹੈ ਨਾ। ਅਤੇ ਪਰਮਾਤਮਾ ਉਹਨੂੰ ਠੀਕ ਕਰੇ, ਸੱਚੇ ਪਾਤਸ਼ਾਹ ਅਰਦਾਸ ਕਰੋ ਤੁਸੀਂ ਵੀ ਕਿ ਉਹ ਤੰਦਰੁਸਤ ਰਹੇ, ਆਪਣੇ ਘਰ 'ਚ ਵਧੀਆ ਰਹੇ। ਚਲੋ ਕਰਦੇ ਹਾਂ ਗਾਇਸ ਬਲੌਗ ਕੰਟੀਨਿਊ। ਕੰਮ ਚੱਲੀ ਜਾਂਦਾ ਬਿਜਲੀ ਦਾ, ਇਹ ਤੋਂ ਬਾਅਦ ਫਿਰ ਟਾਈਲਾਂ ਵਾਲਾ। ਅਤੇ ਕੰਮ ਆਪਾਂ ਰੋਕਿਆ ਸੀ, ਤੁਹਾਨੂੰ ਪਤਾ ਹੀ ਹੈ ਕਾਹਤੋਂ ਰੋਕਿਆ ਸੀ। ਅਤੇ ਵਧੀਆ ਜਦੋਂ ਸੁੱਚ ਸੁੱਚ ਲਾਈਟਾਂ ਜਦੋਂ ਐਨ ਲੱਗ ਗਈਆਂ ਫਿਰ ਮੈਂ ਤੁਹਾਨੂੰ ਦਿਖਾ ਲੂੰਗਾ। ਪੂਰਾ ਤਿਆਰ ਕਰਦੇ ਆ ਜੇ, ਉੱਦਾਂ ਮਾੜੀ ਝਲਕ ਮਰਾ ਦਿੰਦਾ ਤੁਹਾਨੂੰ, ਆ ਜਾਓ, ਕਿਉਂਕਿ ਆਪਾਂ ਤਾਂ ਤੁਹਾਨੂੰ ਪਤਾ ਆਪਾਂ ਸਾਰਾ ਸ਼ੇਅਰ ਕਰ ਲਈਦਾ ਤੁਹਾਡੇ ਨਾਲ ਜੋ ਵੀ ਕੰਮ ਕਾਰ ਹੁੰਦਾ ਆਪਣੇ ਘਰ 'ਚ। ਲਾਈਟਾਂ ਬੋਰਡ ਬੋਰਡ ਲਾ ਤੇ ਆਹ ਬੋਰਡ ਲਵਾਇਆ ਗਾਇਸ ਆਪਾਂ, ਚੱਲੀ ਜਾਂਦਾ ਕੰਮ ਅੰਦਰ। ਤਾਰਾਂ ਤੁਸੀਂ ਦੇਖਿਆ ਹੀ ਆ ਪਹਿਲਾਂ ਕਿੰਨੀਆਂ, ਜਦੋਂ ਐਨ ਹੋ ਗਿਆ ਏ ਟੂ ਜ਼ੈਡ ਫਿਰ ਦੱਸਦਾ ਦਿਖਾ। ਤੁਸੀਂ ਕਰਦੇ ਸਰ
ਫੇਰ ਕੀ ਹੋ ਗਿਆ, ਘਰੋਂ ਮੰਗਾ ਲਏ ਤਾਂ ਅਸੀਂ ਵੀ ਪੀ ਲੈਨੇ ਇਹਨਾਂ ਕੋਲ ਕੱਪ ਕੱਪ।
ਲੈ
ਹੈਂ?
ਜੱਸੀ ਵੀ ਆਪ ਬਣਾਈ ਹੈ, ਕਿਹੜਾ ਦੂਜੇ ਪਿੰਡੋਂ ਆਏ?
ਨਹੀਂ
ਆ ਤੂੰ ਕਾਹਤੇ ਚਾਹ ਮੰਗਾਈ? ਮੰਮੀ ਨੂੰ ਕਹਿ ਦਿੰਦਾ।
ਉਹ ਭਾਜੀ ਆਂਟੀ ਹੈ ਨਹੀਂ ਸੀਗੇ ਉਦੋਂ, ਉਹਨਾਂ ਨੂੰ ਪਹਿਲਾਂ ਤਾਂ ਮੈਂ ਫੋਨ ਕੀਤਾ ਸੀ।
ਅੱਛਾ, ਨਹੀਂ ਨਹੀਂ ਪਹਿਲਾਂ ਪੀ ਲਓ ਤੁਸੀਂ। ਜੱਸੀ ਆ ਮੇਰਾ ਕੱਦ ਮਿਣੀ ਮਾੜਾ ਜਿਹਾ, ਕੱਦ ਮਿਣ ਦੇਖੀਏ ਕਿੰਨਾ ਕੁ ਕੱਦ ਮੇਰਾ।
ਇਹਦਾ ਕੱਦ ਹੈਗਾ ਪੰਜ ਫੁੱਟ।
ਇੱਥੇ ਆ ਜਾ ਪੱਧਰੇ। ਪੰਜ ਫੁੱਟ ਤਾਂ ਨਹੀਂ ਜ਼ਿਆਦੇ ਆ, ਪੰਜ ਅੱਠ ਕੇ ਆ। ਇੱਕ ਮਿੰਟ ਇੱਥੇ ਰੱਖੀ ਦੀ ਆ ਚੱਪਲ ਤੇ ਨਹੀਂ, ਇੱਥੇ ਕੋਠੇ ਤੇ ਚੱਪਲ ਤਾਂ ਵਿੱਚ ਆ ਜਾਣੀ ਹੋਈ।
ਨਾਰਮਲ ਖੜਾ ਤਾਂ ਨੂੰ ਨਾ ਆਕੜ।
ਪੰਜ ਫੁੱਟ ਸੱਤ ਇੰਚ।
ਉਹੀ ਸੱਤ ਅੱਠ ਆ, ਸਹੀ ਆ ਕੱਦ। ਤੇਰਾ ਕਿੰਨਾ ਹੈ?
ਦੱਸੀ ਦਾ ਹੁੰਦਾ ਪੰਜ।
ਤੂੰ ਮੈਨੂੰ ਲੱਗਦਾ ਮੇਰੇ ਤੋਂ ਲੰਬਾ ਥੋੜਾ ਜਿਹਾ ਆ।
ਨਹੀਂ, ਪੰਜ ਫੁੱਟ ਤਿੰਨ ਇੰਚ ਆ ਮੇਰਾ।
ਮੇਰੇ ਨਾਲ ਲੰਬਾ ਹੈ, ਦੇਖੀ ਦਾ
ਹਾਂ।
ਕਿੰਨਾ ਕਿੰਨਾ ਹੈ?
ਹੋਰ ਛੇ ਫੁੱਟ ਦਾ ਹੋਣਾ ਪੂਰਾ, ਛੇ ਫੁੱਟ
ਫਿਰ ਮਤਲਬ ਛੇ ਫੁੱਟ ਦਾ ਮੇਰੇ ਤੋਂ ਥੋੜਾ ਹੀ ਫਰਕ ਆ, ਹਨਾ ਭਾਜੀ?
ਚਾਰ ਇੰਚ ਦਾ।
ਆਹ ਮੈਂ ਚਾਰ ਇੰਚ ਦਾ ਫਰਕ ਆ। ਆਹ ਇਹਦਾ ਖੜ ਕੇ ਦੇਖ।
ਉੱਥੇ ਖੜੇ ਹੋ ਨਾ ਇੱਕ ਲੈਵਲ ਫਰਸ਼ ਤੇ।
ਇੱਥੇ ਆ। ਲੈ
ਬੂਟ ਵੀ ਲਾ ਕਾਪੀ ਓਏ। ਨਹੀਂ, ਥੋੜਾ ਇੰਨਾ ਨਹੀਂ ਲੱਗਦਾ ਹੈਗਾ ਥੋੜਾ।
ਲੈ, ਇਹ ਲੱਗਦਾ ਨਹੀਂ ਹੈ ਨਾ ਥੋੜਾ ਫੇਰ ਤਾਂ ਛੇ- ਤੂੰ ਪੂਰਾ ਛੇ ਫੁੱਟ ਦਾ ਹੈ
ਨਹੀਂ ਨਹੀਂ, ਘੱਟ ਹੋਣਾ।
ਘੱਟ ਹੋਣਾ ਛੇ ਬਾਏ ਪੰਜ ਅੱਠ ਦਸ ਦਾ ਹੋਣਾ।
ਪੰਜ ਫੁੱਟ ਨੌ ਦਸ, ਨੌ ਦਸ ਦੇ ਕਰੀਬ ਹੋਣਾ।
ਹੈ?
ਫਿਰ ਤੇ ਹੁਣ ਮਸ਼ੀਨੀ ਵਿੱਚ ਲਾ ਦੇਵਾਂ।
ਨੌ ਦਸ।
ਆ ਫੇਰ ਵੀ ਤੇਰਾ ਕੱਦ ਲੰਬਾ ਲੱਗਦਾ ਦੇਖਣ ਨੂੰ, ਫਿਰ ਬ- ਮਾੜਾ ਹੀ ਫਰਕ ਆ।
ਹਾਂ, ਲਾ ਦੇ। ਪਹਿਲਾਂ ਆਹ ਰੱਖ ਕੇ ਦੇਖਣੀ ਜੱਸੀ ਉੱਤੇ।
ਜਿਆਦੇ ਬੌਨਿਆਂ 'ਚ ਵੀ ਨਹੀਂ ਆਉਂਦੇ, ਜਿਆਦੇ ਲੰਬਿਆਂ 'ਚ ਵੀ ਨਹੀਂ। ਭਾਜੀ ਦਾ ਕਿੰਨਾ ਕੁ ਹੈ?
ਮੇਰਾ ਪੰਜ ਤਿੰਨ।
ਪੰਜ ਤਿੰਨ।
ਹਾਂ।
ਇਹ ਤਾਂ ਥੱਲੇ ਆ ਮੈਂ ਤਾਂ।
ਭਾਜੀ, ਫਿਰ ਤਾਂ ਤੁਸੀਂ ਮੇਰੇ ਜਿੱਡੇ ਆ, ਫਿਰ ਤਾਂ ਮੇਰੇ
ਹੈਂ?
ਤੂੰ ਤੂੰ ਖੜਦਾ, ਤੂੰ ਖੜਦਾ।
ਜਿੱਡੇ ਆ।
ਇਹ ਵੀ ਇੱਥੇ ਛੋਟਾ ਜਿਹਾ ਹੀ ਲੱਗਦਾ ਨਾ, ਉਹ ਹੀ ਹੈ ਇੱਕ ਜਿਹੜਾ ਮੈਂ ਤਾਂ ਮਾੜਾ ਜਿਹਾ ਲੰਬਾ, ਛੇ ਫੁੱਟ।
ਕਾ ਹੁਆ?
ਸੋ ਗਾਇਸ, ਕਿਵੇਂ ਲੱਗਦੀਆਂ? ਐਨ ਬ੍ਰਾਈਟਨੈਸ ਬੰਦ ਕਰਦਾ ਐ। ਹੁਣ ਦੱਸ, ਓਕੇ ਆ? Good bye. ਚਲ ਆ ਜਾ, ਦੇਖਦੇ ਹਾਂ ਅੰਦਰ ਵੀ ਨੇ ਕੀ ਕੰਮ ਕੀਤਾ ਜੀ। ਹੁਣ ਹੋਇਆ ਨੀ ਦਿਨ। ਓਹ ਵਾਹ, ਚੱਲ ਹੁਣ ਕਰ। ਅੱਛਾ, ਰੰਗ ਬਰੰਗਾ ਹੋ ਗਿਆ, ਆ ਹੋ ਗਿਆ। ਹੋਰ ਕਿਹੜਾ ਆ? ਵਾਈਟ ਆ ਵੀ ਸੋਹਣੀ ਲੱਗਦੀ ਆ, ਰਹਿਣ ਦੇ। ਦੂਜਿਆਂ ਚ ਉਧਰ ਵੀ ਹੈ ਨਾ, ਆ ਇਹ ਵੀ ਠੀਕ ਲੱਗਦੀ ਹੈ ਨਾ ਵਾਈਟ ਵੀ।